ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਕੈਲਗਰੀ ਨੂੰ ਵੱਡੀ ਰਾਹਤ, ਪਾਣੀ ਦੀ ਸਪਲਾਈ ਮੁੜ ਹੋਈ ਸ਼ੁਰੂ, ਲੱਖਾਂ ਲੀਟਰ ਪਾਣੀ ਹੋਇਆ ਵਾਪਸ। ਕਿਊਬੈਕ ਦੀ ਆਬਾਦੀ ਡਿੱਗੀ, ਪ੍ਰਵਾਸੀਆਂ ਦੀ ਘਟੀ ਗਿਣਤੀ, ਮੌਂਟਰੀਅਲ ਨੂੰ ਵੀ ਵੱਡਾ ਝਟਕਾ। ਨਾਰਥ ਬੇ ਦੇ ਵਿੱਚ ਵੱਡੀ ਗ੍ਰਿਫਤਾਰੀ, ਡਰੋਨ ਦੇ ਨਾਲ ਫੜਿਆ ਗਿਆ ਪੱਚੀ ਸਾਲਾ ਦੋਸ਼ੀ, ਤਿੰਨ ਪੁਆਇੰਟ ਤਿੰਨ ਗ੍ਰਾਮ ਕੋਕੀਨ ਹੋਈ ਜ਼ਬਤ, ਨਕਲੀ ਪੰਜਾਹ ਡਾਲਰ ਨੋਟਾਂ ਦਾ ਵੀ ਭੰਡਾਫੋੜ। ਓਟਵਾ ਦੇ ਵਿੱਚ ਦਸਤਕ ਦੇ ਸਕਦਾ ਹੈ ਸਰਦੀਆਂ ਦਾ ਵੱਡਾ ਤੂਫਾਨ, ਪੰਦਰਾਂ ਤੋਂ ਪੱਚੀ ਸੈਂਟੀਮੀਟਰ ਤੱਕ ਹੋ ਸਕਦੀ ਹੈ ਭਾਰੀ ਬਰਫ਼ਬਾਰੀ, ਯਾਤਰਾ ਦੇ ਵਿੱਚ ਵੱਡੀ ਰੁਕਾਵਟ ਦੀ ਜਾਰੀ ਹੋਈ ਚੇਤਾਵਨੀ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਕੈਲਗਰੀ ਦੇ ਵਾਸੀਆਂ ਦੇ ਲਈ ਇੱਕ ਵੱਡੀ ਰਾਹਤ ਵਾਲੀ ਖਬਰ ਸਾਹਮਣੇ ਆ ਰਹੀ ਹੈ। ਬੀਅਰ ਪੋ ਸਾਊਥ ਫੀਡਰ ਮੇਨ ਰਾਹੀਂ ਹੁਣ ਲੱਖਾਂ ਲੀਟਰ ਪਾਣੀ ਦੁਬਾਰਾ ਸ਼ਹਿਰ ਦੇ ਵੱਲ ਪੰਪ ਕੀਤਾ ਜਾ ਰਿਹਾ ਹੈ ਅਤੇ ਜੇਕਰ ਸਿਸਟਮ ਸਥਿਰ ਰਹਿੰਦਾ ਹੈ ਤਾਂ ਇਸ ਹਫ਼ਤੇ ਦੇ ਅੰਤ ਤੱਕ ਕੈਲਗਰੀ ਦੇ ਵਿੱਚ ਪਾਣੀ ਦੀਆਂ ਪਾਬੰਦੀਆਂ ਹਟਾਈਆਂ ਜਾ ਸਕਦੀਆਂ ਨੇ। ਦੱਸਣਯੋਗ ਹੈ ਕਿ ਤੀਹ ਦਸੰਬਰ ਨੂੰ ਫਟੇ ਮੁੱਖ ਪਾਈਪ ਦੀ ਮੁਰੰਮਤ ਪੂਰੀ ਕਰ ਲਈ ਗਈ ਹੈ ਅਤੇ ਹੁਣ ਤੱਕ ਹੋਏ ਪਾਣੀ ਦੇ ਗੁਣਵੱਤਾ ਟੈਸਟਾਂ ਮੁਤਾਬਕ ਪਾਣੀ ਪੀਣ ਦੇ ਲਈ ਸੁਰੱਖਿਅਤ ਹੈ। ਬੁੱਧਵਾਰ ਸਵੇਰੇ ਸ਼ਹਿਰ ਦੇ ਅਮਲੇ ਨੇ ਬੀਅਰਸਪੋ ਟ੍ਰੀਟਮੈਂਟ ਪਲਾਂਟ ਤੋਂ ਪੰਪਾਂ ਦਾ ਪਹਿਲਾ ਸੈੱਟ ਚਾਲੂ ਕੀਤਾ। ਇਹ ਪ੍ਰਕਿਰਿਆ ਤਿੰਨ ਪੜਾਅ ਦੇ ਵਿੱਚ ਕੀਤੀ ਜਾ ਰਹੀ ਹੈ ਤਾਂ ਜੋ ਉਸ ਮੁੱਖ ਲਾਈਨ ਨੂੰ ਹੌਲੀ-ਹੌਲੀ ਦਬਾਇਆ ਜਾ ਸਕੇ ਜੋ ਕੈਲਗਰੀ ਦੇ ਪੀਣ ਵਾਲੇ ਪਾਣੀ ਦਾ ਲਗਭਗ ਸੱਠ ਫੀਸਦੀ ਹਿੱਸਾ ਸਪਲਾਈ ਕਰਦੀ ਹੈ। ਸ਼ਹਿਰ ਦੇ ਬੁਨਿਆਦੀ ਢਾਂਚੇ ਦੇ ਜਨਰਲ ਮੈਨੇਜਰ ਮਾਈਕਲ ਥਾਮਸਨ ਨੇ ਕਿਹਾ ਹੈ ਕਿ ਇਸ ਪਾਈਪ ਨੂੰ ਮੁੜ ਸੇਵਾ ਦੇ ਵਿੱਚ ਲਿਆਉਣਾ ਇੱਕ ਬਹੁਤ ਹੀ ਨਾਜ਼ੁਕ ਪ੍ਰਕਿਰਿਆ ਹੈ। ਅਸੀਂ ਇਹ ਗਰੰਟੀ ਨਹੀਂ ਦੇ ਸਕਦੇ ਕਿ ਇਸ ਦੌਰਾਨ ਹੋਰ ਟੁੱਟ-ਫੁੱਟ ਨਹੀਂ ਹੋਵੇਗੀ। ਸ਼ਹਿਰ ਦੇ ਕੌਂਸਲਰ ਜੈਰੋਮੀ ਫਰਕਾਸ ਨੇ ਵੀ ਕਿਹਾ ਹੈ ਕਿ ਇਹ ਇੱਕ ਵੱਡਾ ਤੇ ਹੌਸਲਾ ਅਫਜ਼ਾਈ ਵਾਲਾ ਕਦਮ ਹੈ। ਸਿਸਟਮ ਉਮੀਦ ਅਨੁਸਾਰ ਕੰਮ ਕਰ ਰਿਹਾ ਹੈ, ਪਰ ਅਸੀਂ ਉਦੋਂ ਤੱਕ ਆਰਾਮ ਨਹੀਂ ਕਰ ਸਕਦੇ ਜਦ ਤੱਕ ਨਵਾਂ ਪਾਈਪ ਪੂਰੀ ਤਰ੍ਹਾਂ ਜ਼ਮੀਨ ਦੇ ਵਿੱਚ ਅਤੇ ਚਾਲੂ ਨਹੀਂ ਹੋ ਜਾਂਦਾ। ਮੁਰੰਮਤ ਦੌਰਾਨ ਨਿਗਰਾਨੀ ਕਰਦੇ ਸਮੇਂ ਪਾਈਪ ਦੇ ਵਿੱਚ ਦੋ ਸਟੀਲ ਤਾਰਾਂ ਟੁੱਟਣ ਦੀ ਵੀ ਆਵਾਜ਼ ਸੁਣੀ ਗਈ ਹੈ, ਪਰ ਅਧਿਕਾਰੀਆਂ ਦੇ ਮੁਤਾਬਕ ਇਹ ਨਾਜ਼ੁਕ ਸਥਾਨਾਂ ਉੱਤੇ ਨਹੀਂ ਸੀ। ਇਹ pipe pre stressed concrete cylinder pipe ਤੋਂ ਬਣਿਆ ਹੋਇਆ ਹੈ, ਜਿਸ ਦੇ ਆਲੇ ਦੁਆਲੇ ਸਟੀਲ ਤਾਰਾਂ ਹੁੰਦੀਆਂ ਨੇ। ਇਹ ਤਾਰਾਂ ਪਿਛਲੇ ਦੋ ਸਾਲਾਂ ਦੇ ਵਿੱਚ ਦੋ ਵੱਡੇ ਫਟਣਾਂ ਦੀ ਵਜ੍ਹਾ ਬਣ ਚੁੱਕੀਆਂ ਨੇ। ਇਸ ਦਰਮਿਆਨ ਮੰਗਲਵਾਰ ਨੂੰ ਕੈਲਗਰੀ ਵਾਸੀਆਂ ਨੇ ਚਾਰ ਸੌ ਨੜਿਨਵੇਂ ਮਿਲੀਅਨ ਲੀਟਰ ਪਾਣੀ ਵਰਤਿਆ, ਜੋ ਸ਼ਹਿਰ ਦੇ ਟਿਕਾਊ ਟੀਚੇ ਚਾਰ ਸੌ ਪਚਾਸੀ ਮਿਲੀਮੀਟਰ ਲੀਟਰ ਪ੍ਰਤੀ ਦਿਨ ਤੋਂ ਵਾਧੂ ਹੈ। ਇਸ ਕਾਰਨ ਪੜਾਅ ਚਾਰ ਪਾਣੀ ਦੀਆਂ ਪਾਬੰਦੀਆਂ ਹਲੇ ਵੀ ਲਾਗੂ ਨੇ। ਐਮਰਜੈਂਸੀ ਮੈਨੇਜਮੈਂਟ ਮੁਖੀ ਸੂ ਹੈਨਰੀ ਨੇ ਕਿਹਾ ਕਿ ਅੰਤਿਮ ਰੇਖਾ ਨਜ਼ਰ ਆ ਰਹੀ ਹੈ, ਪਰ ਸਾਨੂੰ ਹਾਲੇ ਕੁਝ ਸਮੇਂ ਦੇ ਲਈ ਤੁਹਾਡੀ ਸਹਾਇਤਾ ਦੀ ਲੋੜ ਹੈ। ਸੋਲਵੇਂ ਐਵਨਿਊ ਐਨ ਡਬਲਿਊ ਉੱਤੇ ਜਿੱਥੇ ਟੁੱਟਣਾ ਹੋਇਆ ਸੀ, ਉੱਥੇ ਅਸਥਾਈ ਮੁਰੰਮਤ ਲਗਭਗ ਪੂਰੀ ਹੋ ਚੁੱਕੀ ਹੈ ਤੇ ਜ਼ਿਆਦਾਤਰ ਲੇਨ ਟ੍ਰੈਫਿਕ ਦੇ ਲਈ ਖੁੱਲੀਆਂ ਹੋਈਆਂ ਨੇ।
ਹਾਲਾਂਕਿ ਪੱਛਮ ਦੇ ਵੱਲ ਜਾਣ ਵਾਲਾ ਟ੍ਰੈਫਿਕ ਹਲੇ ਵੀ ਇੱਕ ਲੇਨ ਤੱਕ ਸੀਮਤ ਹੈ। ਵੀਰਵਾਰ ਨੂੰ ਇੱਕ ਹੋਰ ਪੰਪ ਚਾਲੂ ਕੀਤੇ ਜਾਣਗੇ ਅਤੇ ਦੋ ਸੌ ਪੱਚੀ ਮਿਲੀਅਨ ਲੋਟਰੀ ਪਾਣੀ ਸਿਸਟਮ ਦੇ ਵਿੱਚ ਵਹਾਇਆ ਜਾਵੇਗਾ। ਜੇਕਰ ਸਭ ਕੁਝ ਠੀਕ ਰਿਹਾ ਤਾਂ ਸ਼ੁੱਕਰਵਾਰ ਨੂੰ ਆਖਰੀ ਪੰਪ ਚਾਲੂ ਕਰਕੇ ਦੋ ਸੌ ਪਚਾਸੀ ਮਿਲੀਅਨ ਲੀਟਰ ਪਾਣੀ ਪਾਈਪ ਦੇ ਵਿੱਚ ਵਗਾਇਆ ਜਾਵੇਗਾ, ਜਿਸ ਪਾਈਪ ਨੂੰ ਮੇਅਰ ਨੇ ਕਮਜ਼ੋਰ ਅਤੇ ਬਿਮਾਰ ਕਿਹਾ ਹੈ। ਸ਼ਹਿਰ ਅਧਿਕਾਰੀ ਕਹਿੰਦੇ ਨੇ ਕਿ ਪਾਈਪ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਬਣਾਉਣ ਦੇ ਲਈ ਅਸਲੀ ਮੁਰੰਮਤ ਬਸੰਤ ਰੁੱਤ ਤੱਕ ਕੀਤੀ ਜਾਵੇਗੀ। ਕਿਊਬੈਕ ਤੋਂ ਇੱਕ ਮਹੱਤਵਪੂਰਨ ਰਿਪੋਰਟ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਸੂਬੇ ਦੀ ਆਬਾਦੀ ਵਿੱਚ ਆ ਰਹੇ ਵੱਡੇ ਬਦਲਾਅ ਨੂੰ ਬੇਨਕਾਬ ਕੀਤਾ ਗਿਆ। ਅਸਥਾਈ ਇਮੀਗ੍ਰੇਸ਼ਨ ਦੇ ਵਿੱਚ ਆਈ ਸਖਤੀ ਹੁਣ ਸਪਸ਼ਟ ਤੌਰ ਤੇ ਅੰਕੜਿਆਂ ਵਿੱਚ ਨਜ਼ਰ ਆ ਰਹੀ ਹੈ। ਕਿਊਬੈਕ ਦੇ ਸਟੈਟਿਸਟਿਕ ਇੰਸਟੀਚਿਊਟ ਆਈ ਸੀ ਕਿਊ ਮੁਤਾਬਕ ਸਾਲ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਪੱਚੀ ਦਰਮਿਆਨ ਕਿਊਬੈਕ ਦੀ ਆਬਾਦੀ ਵਧੀ ਤਾਂ ਹੈ, ਪਰ ਇਸ ਦੀ ਰਫ਼ਤਾਰ ਪਿਛਲੇ ਸਾਲ ਦੇ ਮੁਕਾਬਲੇ ਅੱਧੀ ਤੋਂ ਵੀ ਘੱਟ ਗਈ ਹੈ। ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਜਿੱਥੇ ਆਬਾਦੀ ਵਾਧਾ ਦਰ ਦੋ ਪ੍ਰਤੀਸ਼ਤ ਸੀ, ਉੱਥੇ ਹੁਣ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਇਹ ਘੱਟ ਕੇ ਸਿਰਫ ਜ਼ੀਰੋ ਪੁਆਇੰਟ ਸੱਤ ਪ੍ਰਤੀਸ਼ਤ ਰਹਿ ਗਈ ਹੈ। I S Q the report ਦੱਸਦੀ ਹੈ ਕਿ ਕਈ ਸਾਲਾਂ ਦੀ ਮਜ਼ਬੂਤ ਵਾਧੇ ਤੋਂ ਬਾਅਦ ਅਸਥਾਈ ਇਮੀਗ੍ਰੇਸ਼ਨ, ਯਾਨੀ ਕਿ ਅਸਥਾਈ ਵਿਦੇਸ਼ੀ ਕਾਮੇ, ਅੰਤਰਰਾਸ਼ਟਰੀ ਵਿਦਿਆਰਥੀ ਅਤੇ ਸ਼ਰਨਾਰਥੀ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਘਟ ਗਈ। ਹਾਲਾਂਕਿ ਬਹੁਤੇ ਖੇਤਰਾਂ ਦੇ ਵਿੱਚ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਵਧੀ, ਪਰ ਇਹ ਵਾਧਾ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਘੱਟ ਸੀ ਅਤੇ ਇਹੀ ਕਿਊਬੈਕ ਦੀ ਆਬਾਦੀ ਵਾਧੇ ਦੀ ਮੰਦ ਗਤੀ ਦਾ ਸਭ ਤੋਂ ਵੱਡਾ ਕਾਰਨ ਬਣਿਆ। ਇਸ ਦਾ ਸਭ ਤੋਂ ਵੱਡਾ ਅਸਰ ਮੌਂਟਰੀਅਲ ਦੇ ਵਿੱਚ ਵੇਖਣ ਨੂੰ ਮਿਲਿਆ। ਮੌਂਟਰੀਅਲ ਦੀ ਵਾਧਾ ਦਰ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਤਿੰਨ ਪੁਆਇੰਟ ਚਾਰ ਪ੍ਰਤੀਸ਼ਤ ਸੀ, ਜੋ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਡਿੱਗ ਕੇ ਸਿਰਫ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਰਹਿ ਗਈ। ਕਿਊਬੈਕ ਸਿਟੀ ਅਤੇ ਲਾਵਲ ਖੇਤਰ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ, ਜਦਕਿ ਦੂਜੇ ਪਾਸੇ ਲਾਨੋਡੀਅਰ ਖੇਤਰ ਦੇ ਵਿੱਚ ਘੱਟ ਤੋਂ ਘੱਟ ਮੰਦਗੀ ਆਈ। ਉੱਥੇ ਵਾਧਾ ਦਰ ਇੱਕ ਪੁਆਇੰਟ ਸੱਤ ਤੋਂ ਘੱਟ ਕੇ ਇੱਕ ਪੁਆਇੰਟ ਛੇ ਪ੍ਰਤੀਸ਼ਤ ਰਹਿ ਗਈ ਤੇ ਸਿਰਫ ਕੋਟ ਨੋਰਡ ਅਤੇ ਗੈਸਪੇਸੀ ਇਲੇਸ ਡੇ ਲਾ ਮੈਡੀਕਲ ਇਹ ਦੋ ਖੇਤਰ ਐਸੇ ਰਹੇ ਜਿੱਥੇ ਆਬਾਦੀ 'ਚ ਜ਼ੀਰੋ ਪੁਆਇੰਟ ਦੋ ਪ੍ਰਤੀਸ਼ਤ ਦੀ ਗਿਰਾਵਟ ਦਰਜ ਹੋਈ। ਸਥਾਈ ਇਮੀਗ੍ਰੇਸ਼ਨ ਦੇ ਵਿੱਚ ਵਾਧੇ ਨੇ ਕਈ ਖੇਤਰਾਂ ਦੇ ਵਿੱਚ ਅਸਥਾਈ ਇਮੀਗ੍ਰੇਸ਼ਨ ਦੀ ਕਮੀ ਨੂੰ ਸੰਭਾਲਿਆ, ਪਰ ਮੌਂਟਰੀਅਲ, ਲਾਵਲ, ਮੌਂਟਰੇਗੀ, ਆਊਟਾ ਓਏਸ ਅਤੇ ਨੋਰਡ do Quebec ਦੇ ਵਿੱਚ ਸਥਾਈ ਇਮੀਗ੍ਰੇਸ਼ਨ ਵੀ ਘਟ ਗਈ ਹੈ ਤੇ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਸਿਰਫ ਪੰਤਾਲੀ ਪ੍ਰਤੀਸ਼ਤ ਨਵੇਂ ਸਥਾਈ ਨਿਵਾਸੀ ਮੌਂਟਰੀਅਲ ਦੇ ਵਿੱਚ ਫਸੇ, ਜਦਕਿ ਵੀਹ ਸਾਲ ਪਹਿਲਾਂ ਇਹ ਅੰਕੜਾ ਪਚੱਤਰ ਪ੍ਰਤੀਸ਼ਤ ਸੀ। ਕਿਊਬੈਕ ਦੀ ਆਬਾਦੀ ਵਾਧੇ ਦਾ ਮੁੱਖ ਸਹਾਰਾ ਹੁਣ ਸਿਰਫ ਇਮੀਗ੍ਰੇਸ਼ਨ ਹੀ ਹੈ, ਕਿਉਂਕਿ ਬਹੁਤੇ ਖੇਤਰਾਂ ਦੇ ਵਿੱਚ ਮੌਤਾਂ ਜਨਮਾਂ ਤੋਂ ਵੱਧ ਨੇ। ਜੇ ਇਮੀਗ੍ਰੇਸ਼ਨ ਨਾ ਹੋਵੇ ਤਾਂ ਲਗਭਗ ਹਰ ਖੇਤਰ ਦੇ ਵਿੱਚ ਕਿਊਬੈਕ ਦੀ ਆਬਾਦੀ ਘਟਦੀ ਜਾਵੇਗੀ। ਸਿਰਫ ਨਾਰਥ do Quebec ਇੱਕੋ ਖੇਤਰ ਹੈ ਜਿੱਥੇ ਜਨਮ ਮੌਤਾਂ ਤੋਂ ਵੱਧ ਨੇ। ਹਰ ਸਾਲ ਵਾਂਗ ਇਸ ਸਾਲ ਵੀ ਕਿਊਬੈਕ ਵਾਸੀ ਇੱਕ ਖੇਤਰ ਤੋਂ ਦੂਜੇ ਖੇਤਰ ਦੇ ਵੱਲ ਸ਼ਿਫਟ ਹੋਏ ਤੇ ਮੌਂਟਰੀਅਲ, ਲਾਵਲ, ਕੋਟਨੋਰਡ ਅਤੇ ਨਾਰਥ do Quebec ਨੇ ਲੋਕ ਗੁਆਏ, ਜਦਕਿ ਲਾਨੋਡੀਅਰ, ਲੋਰੈਂਟਾਈਜ਼ਡ ਅਤੇ ਸ਼ੈਟਰ do Quebec ਅੰਤਰ ਖੇਤਰੀ ਪ੍ਰਵਾਸ ਸਭ ਤੋਂ ਵੱਧ ਲਾਭਵਾਨ ਰਹੇ।
ਨਾਰਥ ਬੇ ਓਨਟਾਰੀਓ ਤੋਂ ਇੱਕ ਵੱਡੀ ਕਾਨੂੰਨੀ ਕਾਰਵਾਈ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਨੇ ਇੱਕ ਪੱਚੀ ਸਾਲਾ ਵਿਅਕਤੀ ਨੂੰ ਕਈ ਗੰਭੀਰ ਦੋਸ਼ਾਂ ਹੇਠ ਗ੍ਰਿਫਤਾਰ ਕਰ ਲਿਆ। ਇਹ ਘਟਨਾ ਪਿਛਲੇ ਹਫ਼ਤੇ ਅੱਠ ਜਨਵਰੀ ਦੁਪਹਿਰ ਲਗਭਗ ਤਿੰਨ ਵਜੇ ਨਾਰਥ ਬੇ ਦੀ ਇੱਕ ਮੈਕਲਾਰੇਨ ਸਟਰੀਟ ਉੱਤੇ ਵਾਪਰੀ ਹੈ, ਜਦੋਂ ਪੁਲਿਸ ਨੇ ਉਸ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਪੁਲਿਸ ਦੇ ਮੁਤਾਬਕ ਉਹ ਵਿਅਕਤੀ ਪਹਿਲਾਂ ਹੀ ਰਿਹਾਈ ਦੇ ਹੁਕਮ ਦੀ ਉਲੰਘਣਾ ਦੇ ਦੋ ਮਾਮਲਿਆਂ ਅਤੇ ਪ੍ਰੋਬੇਸ਼ਨ ਦੇ ਹੁਕਮ ਦੀ ਉਲੰਘਣਾ ਦੇ ਇੱਕ ਮਾਮਲੇ ਵਿੱਚ ਵਾਂਛਿਤ ਸੀ। ਜਿਵੇਂ ਹੀ ਪੁਲਿਸ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਪੈਦਲ ਭੱਜ ਗਿਆ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਤੁਰੰਤ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਪੁਲਿਸ ਨੇ ਕਈ ਸਥਾਨਕ ਯੂਨਿਟਾਂ ਨੂੰ ਤਾਇਨਾਤ ਕੀਤਾ ਅਤੇ ਖੋਜ ਦੇ ਲਈ drone remotely piloted aircraft system ਵੀ ਵਰਤੇ ਨੇ। ਕੁਝ ਸਮੇਂ ਬਾਅਦ ਦੋਸ਼ੀ ਨੂੰ ਐਨ ਸਟਰੀਟ ਦੇ ਪੰਜ ਸੌ ਬਲਾਕ ਦੇ ਵਿੱਚ ਇੱਕ ਵਾਹਨ ਦੇ ਹੇਠਾਂ ਲੁਕਿਆ ਹੋਇਆ ਲੱਭ ਲਿਆ ਗਿਆ ਅਤੇ ਬਿਨਾਂ ਕਿਸੇ ਹਾਦਸੇ ਦੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰੀ ਤੋਂ ਬਾਅਦ ਕੀਤੀ ਗਈ ਤਲਾਸ਼ੀ ਵਿੱਚ ਪੁਲਿਸ ਨੇ ਤਿੰਨ ਪੁਆਇੰਟ ਤਿੰਨ ਗ੍ਰਾਮ ਸ਼ੱਕੀ ਕੋਕੀਨ ਅਤੇ ਤਿੰਨ ਨਕਲੀ ਪੰਜਾਹ ਡਾਲਰ ਦੇ ਨੋਟ ਵੀ ਬਰਾਮਦ ਕੀਤੇ ਨੇ। ਇਹ ਨਕਲੀ ਨੋਟ ਕਾਫੀ ਗੰਭੀਰ ਚਿੰਤਾ ਦਾ ਵਿਸ਼ਾ ਨੇ, ਕਿਉਂਕਿ ਤਿੰਨਾਂ ਨੋਟਾਂ ਦਾ ਸੀਰੀਅਲ ਨੰਬਰ ਇੱਕੋ ਪਾਇਆ ਗਿਆ, ਜੋ ਕਿ Canada ਭਰ ਦੇ ਵਿੱਚ ਕਈ ਪੁਲਿਸ ਏਜੰਸੀਆਂ ਨੂੰ ਪਹਿਲਾਂ ਹੀ ਅਲਰਟ ਕੀਤਾ ਜਾ ਚੁੱਕਿਆ ਸੀ। ਨਾਰਥ ਬੇ ਪੁਲਿਸ ਦੇ ਇੰਸਪੈਕਟਰ ਸਕਾਟ ਮੈਕਫਾਰਲੇਨ ਨੇ ਪੁਲਿਸ ਦੀ ਟੀਮ ਵਰਕ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਕਈ ਯੂਨਿਟਾਂ ਨੇ ਤੇਜ਼ੀ ਦੇ ਨਾਲ ਜਵਾਬ ਦਿੱਤਾ ਅਤੇ ਪੂਰੇ ਇਲਾਕੇ ਨੂੰ ਸੁਰੱਖਿਅਤ ਤਰੀਕੇ ਦੇ ਨਾਲ ਕਾਬੂ ਕੀਤਾ ਹੈ। ਸਾਂਝੇ ਯਤਨਾਂ ਨੇ ਇਹ ਵੀ ਯਕੀਨੀ ਬਣਾਇਆ ਕਿ ਗ੍ਰਿਫਤਾਰੀ ਬਿਨਾਂ ਕਿਸੇ ਘਟਨਾ ਦੇ ਹੋ ਸਕੀ ਹੈ ਅਤੇ ਨਕਲੀ ਨੋਟ ਵੀ ਜ਼ਬਤ ਕਰ ਲਏ ਗਏ ਨੇ। ਹੁਣ ਦੋਸ਼ੀ ਉੱਤੇ ਨਕਲੀ ਕਰੰਸੀ ਰੱਖਣ, ਨਿਯੰਤਰਿਤ ਨਸ਼ੀਲੇ ਪਦਾਰਥ ਰੱਖਣ ਅਤੇ ਰਿਹਾਈ ਤੇ ਪ੍ਰੋਬੇਸ਼ਨ ਦੇ ਹੁਕਮ ਤੋੜਨ ਤੇ ਚਾਰ ਹੋਰ ਦੋਸ਼ ਲਗਾਏ ਗਏ ਨੇ। ਉਹ ਵਿਅਕਤੀ ਅਦਾਲਤ ਦੇ ਵਿੱਚ ਪੇਸ਼ ਹੋ ਚੁੱਕਿਆ ਹੈ, ਜਿੱਥੇ ਉਸ ਦੀ ਜ਼ਮਾਨਤ ਸੁਣਵਾਈ ਹੋਈ ਅਤੇ ਉਹ ਅਗਲੀ ਅਦਾਲਤੀ ਤਰੀਕ ਤੱਕ ਹਿਰਾਸਤ ਦੇ ਵਿੱਚ ਰਹੇਗਾ। ਇਹ ਮਾਮਲਾ ਇੱਕ ਵਾਰ ਫਿਰ ਦੱਸਦਾ ਹੈ ਕਿ ਕਾਨੂੰਨ ਤੋੜਨ ਵਾਲਿਆਂ ਦੇ ਖਿਲਾਫ ਪੁਲਿਸ ਕਿੰਨੀ ਸਖਤੀ ਦੇ ਨਾਲ ਕਾਰਵਾਈ ਕਰ ਰਹੀ ਹੈ। ਵੀਰਵਾਰ ਨੂੰ ਆਟਵਾ ਦੇ ਵਿੱਚ ਸਰਦੀਆਂ ਦਾ ਇੱਕ ਤਾਕਤਵਰ ਤੂਫਾਨ ਦਸਤਕ ਦੇਣ ਵਾਲਾ ਹੈ, ਜਿਸ ਕਾਰਨ ਸ਼ਹਿਰ ਦੇ ਵਿੱਚ ਪੰਦਰਾਂ ਤੋਂ ਪੱਚੀ ਸੈਂਟੀਮੀਟਰ ਤੱਕ ਭਾਰੀ ਬਰਫ਼ਬਾਰੀ ਹੋ ਸਕਦੀ ਹੈ। ਵਾਤਾਵਰਣ Canada ਨੇ ਆਟਵਾ ਅਤੇ ਆਸ-ਪਾਸ ਦੇ ਇਲਾਕਿਆਂ ਦੇ ਲਈ ਬਰਫ਼ਬਾਰੀ ਦੀ ਸਰਕਾਰੀ ਚੇਤਾਵਨੀ ਜਾਰੀ ਕਰ ਦਿੱਤੀ ਹੈ। ਮੌਸਮ ਵਿਭਾਗ ਦੇ ਅਨੁਸਾਰ ਇੱਕ ਤਾਕਤਵਰ ਘੱਟ ਦਬਾਅ ਵਾਲਾ ਸਿਸਟਮ ਦੱਖਣੀ ਓਨਟਾਰੀਓ ਵੱਲ ਵਧ ਰਿਹਾ ਹੈ, ਜੋ ਅੱਜ ਰਾਤ ਤੋਂ ਸ਼ੁਰੂ ਹੋ ਕੇ ਵੀਰਵਾਰ ਤੱਕ ਲਗਾਤਾਰ ਭਾਰੀ ਬਰਫ਼ਬਾਰੀ ਕਰਵਾ ਸਕਦਾ ਹੈ। ਵਾਤਾਵਰਣ Canada ਨੇ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਬਰਫ਼ਬਾਰੀ ਦੇ ਨਾਲ ਤਾਪਮਾਨ ਦੇ ਵਿੱਚ ਤੇਜ਼ ਗਿਰਾਵਟ ਅਤੇ ਤਿੱਖੀਆਂ ਠੰਡੀਆਂ ਹਵਾਵਾਂ ਸੜਕਾਂ ਦੀ ਹਾਲਤ ਹੋਰ ਵੀ ਖਤਰਨਾਕ ਬਣਾ ਸਕਦੀਆਂ ਨੇ। ਸਵੇਰੇ ਅਤੇ ਸ਼ਾਮ ਦੇ ਭੀੜ ਭੜੱਕੇ ਵਾਲੇ ਸਮੇਂ ਦੇ ਦੌਰਾਨ ਯਾਤਰਾ ਉੱਤੇ ਵੱਡਾ ਅਸਰ ਪੈ ਸਕਦਾ ਹੈ। ਅੱਜ ਰਾਤ ਲਗਭਗ ਦਸ ਵਜੇ ਤੋਂ ਬਰਫ਼ਬਾਰੀ ਸ਼ੁਰੂ ਹੋਣ ਦੀ ਉਮੀਦ ਜਤਾਈ ਗਈ ਹੈ ਅਤੇ ਵੀਰਵਾਰ ਭਰ ਇਹ ਜਾਰੀ ਰਹੇਗੀ। ਰਾਤ ਦੌਰਾਨ ਹੀ ਦੋ ਤੋਂ ਚਾਰ ਸੈਂਟੀਮੀਟਰ ਬਰਫ਼ ਪੈ ਸਕਦੀ ਹੈ, ਜਦਕਿ ਵੀਰਵਾਰ ਨੂੰ ਹੋਰ ਭਾਰੀ ਬਰਫ਼ਬਾਰੀ ਦੀ ਉਮੀਦ ਹੈ। ਇਹ ਸਭ ਕੁਝ ਉਸ ਸਮੇਂ ਹੋ ਰਿਹਾ ਹੈ ਜਦੋਂ ਆਟਵਾ ਨੇ ਲਗਾਤਾਰ ਸੱਤ ਦਿਨ ਤਾਪਮਾਨ ਜ਼ੀਰੋ ਡਿਗਰੀ ਤੋਂ ਉੱਤੇ ਦੇਖਣ ਤੋਂ ਬਾਅਦ ਮੁੜ ਭਿਆਨਕ ਸਰਦੀ ਦੇ ਵਿੱਚ ਵਾਪਸੀ ਕੀਤੀ ਹੈ। ਇਸ ਦੌਰਾਨ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਡਰਾਈਵਰਾਂ ਦੇ ਲਈ ਸਖਤ ਚੇਤਾਵਨੀ ਵੀ ਜਾਰੀ ਕਰ ਦਿੱਤੀ ਹੈ। ਓ ਪੀ ਪੀ ਨੇ ਕਿਹਾ ਹੈ ਕਿ ਅੱਜ ਸ਼ਾਮ ਤਾਪਮਾਨ ਡਿੱਗਣ ਦੇ ਨਾਲ ਸੜਕਾਂ ਜਲਦੀ ਜੰਮ ਸਕਦੀਆਂ ਨੇ ਅਤੇ ਵੀਰਵਾਰ ਨੂੰ ਦਿਨ ਭਰ ਡਰਾਈਵਿੰਗ ਬਹੁਤ ਮੁਸ਼ਕਲ ਹੋਵੇਗੀ। ਪੁਲਿਸ ਵੱਲੋਂ ਸਲਾਹ ਦਿੱਤੀ ਗਈ ਹੈ ਗੱਡੀ ਚਲਾਉਣ ਤੋਂ ਪਹਿਲਾਂ ਵਾਧੂ ਸਮਾਂ ਰੱਖਿਆ ਜਾਵੇ।
ਵਾਹਨ ਤੋਂ ਪੂਰੀ ਤਰ੍ਹਾਂ ਬਰਫ਼ ਸਾਫ਼ ਕੀਤੀ ਜਾਵੇ। ਹੈਡਲਾਈਟਾਂ ਅਤੇ ਟੇਲ ਲਾਈਟਾਂ ਸਮੇਤ ਸਾਰਿਆਂ ਦੀ ਸਫਾਈ ਕੀਤੀ ਜਾਵੇ। ਲਾਈਟਾਂ ਹਮੇਸ਼ਾ ਚਾਲੂ ਰੱਖੀਆਂ ਜਾਣ। ਰਾਤੀ ਹੌਲੀ ਗੱਡੀ ਚਲਾਈ ਜਾਵੇ ਤੇ ਅੱਗੇ ਵਾਲੀ ਗੱਡੀ ਦੇ ਨਾਲ ਵਾਧੂ ਦੂਰੀ ਬਣਾਈ ਰੱਖੀ ਜਾਵੇ। ਇਸ ਮਹੀਨੇ ਹੁਣ ਤੱਕ ਓਟਵਾ ਦੇ ਵਿੱਚ ਕੁੱਲ ਉਨੱਤੀ ਪੁਆਇੰਟ ਛੇ ਸੈਂਟੀਮੀਟਰ ਬਰਫ਼ ਪੈ ਚੁੱਕੀ ਹੈ। ਸਿਰਫ ਪਿਛਲੇ ਹਫ਼ਤੇ ਹੀ ਸ਼ਨੀਵਾਰ ਨੂੰ ਅੱਠ ਪੁਆਇੰਟ ਅੱਠ ਸੈਂਟੀਮੀਟਰ ਅਤੇ ਐਤਵਾਰ ਨੂੰ ਇੱਕ ਪੁਆਇੰਟ ਦੋ ਅਤੇ ਸੋਮਵਾਰ ਨੂੰ ਚਾਰ ਪੁਆਇੰਟ ਛੇ ਸੈਂਟੀਮੀਟਰ ਬਰਫ਼ ਦਰਜ ਕੀਤੀ ਗਈ ਹੈ। ਹੁਣ ਆਉਣ ਵਾਲੇ ਦਿਨਾਂ ਦੀ ਮੌਸਮੀ ਤਸਵੀਰ ਵੀ ਕੁਝ ਇਸੇ ਤਰ੍ਹਾਂ ਦਿਸਦੀ ਹੈ। ਅੱਜ ਰਾਤ ਬਰਫ਼ ਘੱਟੋ-ਘੱਟ ਤਾਪਮਾਨ ਤੇਰਾਂ ਡਿਗਰੀ ਸੈਲਸੀਅਸ, ਪਰ ਠੰਡੀ ਹਵਾ ਕਾਰਨ ਤੇਈ ਡਿਗਰੀ ਸੈਲਸੀਅਸ ਜਿਹਾ ਮਹਿਸੂਸ ਹੋਵੇਗਾ। ਵੀਰਵਾਰ ਲਗਾਤਾਰ ਬਰਫ਼ਬਾਰੀ ਅਤੇ ਤਾਪਮਾਨ ਲਗਭਗ ਬਾਰਾਂ ਡਿਗਰੀ ਸੈਲਸੀਅਸ ਰਹਿ ਸਕਦਾ ਹੈ। ਸ਼ੁੱਕਰਵਾਰ ਹਲਕੀ ਬਰਫ਼ਬਾਰੀ ਤੇ ਵੱਧ ਤੋਂ ਵੱਧ ਤਾਪਮਾਨ ਪੰਜ ਡਿਗਰੀ ਸੈਲਸੀਅਸ ਹੋ ਸਕਦਾ ਹੈ ਤੇ ਸ਼ਨੀਵਾਰ ਨੂੰ ਬੱਦਲਵਾਈ ਦੇ ਨਾਲ ਸੱਠ ਪ੍ਰਤੀਸ਼ਤ ਝੱਖੜਾਂ ਦੀ ਸੰਭਾਵਨਾ ਤੇ ਤਾਪਮਾਨ ਤਿੰਨ ਡਿਗਰੀ ਸੈਲਸੀਅਸ ਜਤਾਇਆ ਜਾ ਰਿਹਾ ਹੈ। ਐਤਵਾਰ ਬੱਦਲਵਾਈ ਦੇ ਨਾਲ ਚਾਲੀ ਪ੍ਰਤੀਸ਼ਤ ਝੱਖੜ, ਵੱਧ ਤੋਂ ਵੱਧ ਅੱਠ ਡਿਗਰੀ ਸੈਲਸੀਅਸ ਹੋਵੇਗਾ। ਇਸ ਸਮੇਂ ਆਮ ਤਾਪਮਾਨ ਮਾਈਨਸ ਛੇ ਡਿਗਰੀ ਸੈਲਸੀਅਸ ਦਿਨ ਦੇ ਵਿੱਚ ਅਤੇ ਮਾਈਨਸ ਸੋਲਾਂ ਡਿਗਰੀ ਸੈਲਸੀਅਸ ਰਾਤ ਨੂੰ ਹੁੰਦਾ ਹੈ, ਪਰ ਇਸ ਹਫ਼ਤੇ ਠੰਡ ਅਤੇ ਬਰਫ਼ ਨੇ ਸਰਦੀਆਂ ਦੀ ਅਸਲ ਤਾਕਤ ਵੀ ਦਿਖਾ ਦਿੱਤੀ ਹੈ। Canada ਵਿੱਚ ਪੰਜਾਬੀ ਕਾਰੋਬਾਰੀਆਂ ਦੀ ਜਾਨ ਮੁੱਠੀ ਵਿੱਚ ਆ ਗਈ ਹੈ, ਜਦੋਂ ਸਰੀ ਵਿਖੇ ਅੜਤਾਲੀ ਸਾਲ ਦੇ ਬਿੰਦਰ ਗਲਚਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਬਿੰਦਰ ਗਲਚਾ ਸਟੂਡੀਓ ਬਾਰਾਂ ਦਾ ਮਾਲਕ ਹੋਣ ਦੇ ਨਾਲ-ਨਾਲ ਇੱਕ ਬੈਂਕੁਏਟ ਹਾਲ ਦੇ ਵਿੱਚ ਭਾਈਵਾਲ ਵੀ ਸੀਗਾ, ਜੋ ਆਪਣੇ ਪਿਛਲੇ ਬਜ਼ੁਰਗ ਮਾਪੇ, ਪਤਨੀ, ਦੋ ਧੀਆਂ ਅਤੇ ਇੱਕ ਪੁੱਤ ਛੱਡ ਗਿਆ। ਇੰਟੈਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਦੇ ਵੱਲੋਂ ਮਰਨ ਵਾਲੇ ਦੀ ਪਛਾਣ ਜਨਤਕ ਨਹੀਂ ਕੀਤੀ ਗਈ ਅਤੇ ਸਿਰਫ ਇੰਨਾ ਦੱਸਿਆ ਗਿਆ ਕਿ ਸਰੀ ਦੀ ਇੱਕ ਸੌ ਛਿਹੱਤਰ ਸਟਰੀਟ ਦੇ ਪੈਂਤੀ ਸੌ ਬਲਾਕ ਦੇ ਵਿੱਚ ਗੋਲੀਆਂ ਦੇ ਨਾਲ ਵਿੰਨੀ ਇੱਕ ਲਾਸ਼ ਬਰਾਮਦ ਕੀਤੀ ਗਈ। ਦੂਜੇ ਪਾਸੇ ਪੰਜਾਬੀ ਪੱਤਰਕਾਰ ਗੁਰਪ੍ਰੀਤ ਸਹੋਤਾ ਦੇ ਐਕਸ ਅਕਾਊਂਟ ਉੱਤੇ ਮੁਹੱਈਆ ਜਾਣਕਾਰੀ ਮੁਤਾਬਕ ਗੋਲੀਬਾਰੀ ਦੀ ਵਾਰਦਾਤ ਬਿੰਦਰ ਗਲਚਾ ਦੀ ਰਿਹਾਇਸ਼ ਦੇ ਗੇਟ ਉੱਤੇ ਵਾਪਰੀ ਹੈ। ਬਿੰਦਰ ਗਲਚਾ ਨੇ Canada ਵਿੱਚ ਆਪਣੀ ਮਿਹਨਤ ਦੇ ਦਮ ਉੱਤੇ ਸਟੂਡੀਓ ਬਾਰਾਂ ਲਿਮੋਜ਼ੀਨ ਸਥਾਪਿਤ ਕੀਤਾ ਅਤੇ ਐਮਪ੍ਰੈਸ ਬੈਂਕੁਏਟ ਹਾਲ ਦੀ ਮਾਲਕੀ ਵੀ ਹਾਸਲ ਕੀਤੀ। ਇਸ ਦੌਰਾਨ ਸਰੀ ਪੁਲਿਸ ਨੇ ਦੱਸਿਆ ਕਿ ਚਾਲੀ ਸਟਰੀਟ ਦੇ ਅਠਾਰਾਂ ਨੌ ਸੌ ਬਲਾਕ ਦੇ ਵਿੱਚ ਇੱਕ ਕਾਰ ਸੜਦੀ ਹੋਈ ਮਿਲੀ ਅਤੇ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਬਿੰਦਰ ਗਲਚਾ ਦੇ ਕਾਤਲਾਂ ਦੇ ਵੱਲੋਂ ਇਸ ਦੀ ਵਰਤੋਂ ਕੀਤੀ ਗਈ। ਜਾਂਚਕਰਤਾਵਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਜੇ ਕਿਸੇ ਕੋਲ ਮਾਮਲੇ ਦੇ ਨਾਲ ਸੰਬੰਧਿਤ ਕੋਈ ਸੀਸੀਟੀਵੀ ਫੁਟੇਜ ਜਾਂ ਡੈਸ਼ ਕੈਮ ਫੁਟੇਜ ਹੋਵੇ ਤਾਂ ਉਹ ਪੁਲਿਸ ਦੇ ਨਾਲ ਸੰਪਰਕ ਕਰ ਸਕਦਾ ਹੈ। ਦੂਜੇ ਪਾਸੇ ਬ੍ਰੈਂਪਟਨ ਵਿਖੇ ਜਸਵੀਰ ਢੇਸੀ ਦੇ ਘਰ ਉੱਤੇ ਫਾਇਰਿੰਗ ਦੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਲਾਰੈਂਸ ਬਿਸ਼ਨੋਈ ਗੈਂਗ ਨੇ ਮੁੜ ਹਮਲੇ ਦੀ ਜ਼ਿੰਮੇਵਾਰੀ ਲੈ ਲਈ ਹੈ। ਗੋਲਡੀ ਢਿੱਲੋਂ ਵੱਲੋਂ ਸੋਸ਼ਲ ਮੀਡੀਆ ਪੋਸਟ ਰਾਹੀਂ ਦਾਅਵਾ ਕੀਤਾ ਗਿਆ ਹੈ ਜਸਵੀਰ ਢੇਸੀ ਉਹਨਾਂ ਦੇ ਵਿਰੋਧੀਆਂ ਦੀ ਮਦਦ ਕਰਦਾ ਹੈ, ਜਿਸ ਕਰਕੇ ਗੋਲੀਬਾਰੀ ਦੀ ਨੌਬਤ ਆਈ ਹੈ।
ਫਿਲਹਾਲ ਪੀਲ ਰੀਜਨਲ ਪੁਲਿਸ ਵੱਲੋਂ ਗੋਲੀਆਂ ਚੱਲਣ ਦੀ ਤਾਜ਼ਾ ਵਾਰਦਾਤ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਗਈ। ਦੱਸ ਦਈਏ ਕਿ ਆਰਸੀਐਮਪੀ ਦੀ ਇੱਕ ਤਾਜ਼ਾ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਲਾਰੈਂਸ ਬਿਸ਼ਨੋਈ ਭਾਰਤ ਸਰਕਾਰ ਦੇ ਇਸ਼ਾਰੇ ਉੱਤੇ Canada ਵਿੱਚ ਵਾਰਦਾਤਾਂ ਕਰਵਾ ਰਿਹਾ ਹੈ। ਦੱਸ ਦਈਏ, ਇੱਕ ਨਿਊਜ਼ ਚੈਨਲ ਦੇ ਵੱਲੋਂ ਪ੍ਰਕਾਸ਼ਿਤ ਰਿਪੋਰਟ ਕਹਿੰਦੀ ਹੈ ਕਿ ਭਾਰਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਬੰਦ ਲਾਰੈਂਸ ਬਿਸ਼ਨੋਈ ਦੀਆਂ ਹਦਾਇਤਾਂ ਉੱਤੇ Canada ਵਿੱਚ ਐਕਸਟੋਰਸ਼ਨ, ਨਸ਼ਾ ਤਸਕਰੀ ਅਤੇ ਭਾੜੇ ਉੱਤੇ ਕਤਲ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਫਿਲਹਾਲ ਭਾਰਤ ਸਰਕਾਰ, ਗੁਜਰਾਤ ਦੇ ਜੇਲ੍ਹ ਵਿਭਾਗ ਜਾਂ Canada ਵਿੱਚ ਭਾਰਤ ਦੇ ਹਾਈ ਕਮਿਸ਼ਨ ਦੇ ਵੱਲੋਂ ਆਰਸੀਐਮਪੀ ਦੇ ਦਾਅਵਿਆਂ ਬਾਰੇ ਕੋਈ ਟਿੱਪਣੀ ਨਹੀਂ ਕਰ ਰਹੀ। Canada ਸਰਕਾਰ ਪਹਿਲਾਂ ਹੀ ਲਾਰੈਂਸ ਬਿਸ਼ਨੋਈ ਦੇ ਗਿਰੋਹ ਨੂੰ ਅੱਤਵਾਦੀ ਜਥੇਬੰਦੀ ਐਲਾਨ ਚੁੱਕੀ ਹੈ ਅਤੇ ਭਾਰਤੀ ਏਜੰਟਾਂ ਦੇ ਨਾਲ ਮਿਲੀ ਭੁਗਤ ਹੋਣ ਦੇ ਪਹਿਲੇ ਰਸਮੀ ਦੋਸ਼ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਲੱਗੇ ਸੀ। ਕੈਲਗਰੀ ਤੋਂ ਇੱਕ ਚੌਂਕਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਉੱਤਰ ਪੂਰਬੀ ਕੈਲਗਰੀ ਦੇ ਇੱਕ ਹੇਅਰ ਸਲੂਨ ਦੇ ਵਿੱਚ ਹੋਈ ਕਥਿਤ ਚੋਰੀ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਘਟਨਾ ਦੌਰਾਨ ਦੋ ਔਰਤਾਂ ਪਿਛਲੇ ਮਹੀਨੇ ਸੈਂਕੜੇ ਡਾਲਰ ਮੁੱਲ ਦੀਆਂ ਸੇਵਾਵਾਂ ਲੈ ਕੇ ਬਿਨਾਂ ਭੁਗਤਾਨ ਕੀਤੇ ਫਰਾਰ ਹੋ ਗਈਆਂ। ਇਹ ਘਟਨਾ ਉੱਨੀ ਦਸੰਬਰ ਨੂੰ Harvest Hair Salon and Spa ਦੇ ਵਿੱਚ ਵਾਪਰੀ ਹੈ। ਸਲੂਨ ਦੀ ਹੇਅਰ ਸਟਾਈਲਿਸਟ ਰਾਜੀ ਵਿਰਕ ਦੱਸਦੀ ਕਿ ਦੋ ਔਰਤਾਂ ਇੱਕ ਛੋਟੀ ਕੁੜੀ ਦੇ ਨਾਲ ਸਲੂਨ ਦੇ ਵਿੱਚ ਆਈਆਂ ਤੇ ਉਹਨਾਂ ਨੇ ਕਈ ਘੰਟਿਆਂ ਦੀ ਮਹਿੰਗੀਆਂ ਸੇਵਾਵਾਂ ਲਈਆਂ ਤੇ ਫਿਰ ਵਿਰਕ ਮੁਤਾਬਕ ਇਹ ਵੀ ਕਹਿਣਾ ਹੈ ਕਿ ਇੱਕ ਔਰਤ ਦਾ ਪੂਰਾ ਹੇਅਰ ਕਲਰ ਕਰੈਕਸ਼ਨ, ਪੂਰੇ ਸਿਰ ਦੀ ਹਾਈਲਾਈਟਿੰਗ ਅਤੇ ਦੂਜੀ ਔਰਤ ਦਾ ਹੇਅਰ ਕੱਟ ਕੀਤਾ ਗਿਆ। ਸਾਰੇ ਇਲਾਜ ਮੁਕੰਮਲ ਹੋਣ ਮਗਰੋਂ ਕੁੱਲ ਬਿੱਲ ਲਗਭਗ ਅੱਠ ਸੌ ਡਾਲਰ ਮੰਨਿਆ, ਪਰ ਜਦੋਂ ਭੁਗਤਾਨ ਕਰਨ ਦਾ ਸਮਾਂ ਆਇਆ ਤਦੋਂ ਸਥਿਤੀ ਨੇ ਨਾਟਕੀ ਮੋੜ ਲਿਆ। ਵਿਰਕ ਦੱਸਦੀ ਹੈ ਕਿ ਇੱਕ ਔਰਤ ਛੋਟੀ ਕੁੜੀ ਨੂੰ ਲੈ ਕੇ ਪਹਿਲਾਂ ਹੀ ਸਲੂਨ ਤੋਂ ਬਾਹਰ ਨਿਕਲ ਗਈ, ਜਦਕਿ ਦੂਜੀ ਔਰਤ ਨੇ ਕਿਹਾ ਕਿ ਉਹ ਆਪਣੀ ਕਾਰ ਤੋਂ ਪੈਸੇ ਲੈ ਕੇ ਆ ਰਹੀ ਹੈ, ਪਰ ਉਹ ਕਦੇ ਵਾਪਸ ਨਹੀਂ ਆਈ। ਰਾਜੀ ਵਿਰਕ, ਜੋ ਪਿਛਲੇ ਪੱਚੀ ਸਾਲਾਂ ਤੋਂ ਹੇਅਰ ਸਟਾਈਲਿਸ਼ ਹੈ, ਉਹ ਕਹਿੰਦੀ ਹੈ ਕਿ ਉਸਦੇ ਕਰੀਅਰ ਦੇ ਵਿੱਚ ਪਹਿਲੀ ਵਾਰ ਉਸਦੇ ਨਾਲ ਅਜਿਹਾ ਹੋਇਆ। ਉਹ ਕਹਿੰਦੀ ਹੈ ਕਿ ਅਸੀਂ ਆਪਣਾ ਦਿਲ ਅਤੇ ਆਤਮਾ ਆਪਣੇ ਕੰਮ ਦੇ ਵਿੱਚ ਲਾਉਂਦੇ ਹਾਂ। ਜਦੋਂ ਲੋਕ ਇਸ ਤਰ੍ਹਾਂ ਦੇ ਫਾਇਦੇ ਚੱਕਦੇ ਨੇ ਤਾਂ ਸਿਰਫ ਪੈਸਿਆਂ ਦੀ ਗੱਲ ਨਹੀਂ ਰਹਿੰਦੀ, ਇਹ ਬੇਇੱਜ਼ਤੀ ਅਤੇ ਧੋਖਾ ਮਹਿਸੂਸ ਹੁੰਦਾ ਹੈ। ਸਲੂਨ ਦੇ ਮਾਲਕ ਬੇਅੰਤ ਧਾਲੀਵਾਲ ਨੇ ਕਿਹਾ ਕਿ ਇਸ ਘਟਨਾ ਤੋਂ ਬਾਅਦ ਹੁਣ ਸੈਲੂਨ ਨੇ ਆਪਣੀਆਂ ਨੀਤੀਆਂ ਦੇ ਵਿੱਚ ਵੱਡਾ ਬਦਲਾਅ ਕਰ ਦਿੱਤਾ ਹੈ ਤੇ ਹੁਣ ਖਾਸ ਕਰਕੇ ਨਵੇਂ ਗਾਹਕਾਂ ਤੋਂ ਪਛਾਣ ਪੱਤਰ, ਐਡਵਾਂਸ ਭੁਗਤਾਨ ਜਾਂ ਫਿਰ ਪੂਰੀ ਰਕਮ ਪਹਿਲਾਂ ਲੈਣ ਦੀ ਪ੍ਰਥਾ ਵੀ ਲਾਗੂ ਕਰ ਦਿੱਤੀ ਹੈ। ਰਾਜੀ ਵਿਰਕ ਨੂੰ ਉਮੀਦ ਨਹੀਂ ਹੈ ਕਿ ਉਹ ਕਦੇ ਬਕਾਇਆ ਰਕਮ ਹੁਣ ਵਾਪਸ ਹਾਸਲ ਕਰ ਸਕੇਗੀ, ਪਰ ਉਹ ਚਾਹੁੰਦੀ ਹੈ ਕਿ ਇਹਨਾਂ ਔਰਤਾਂ ਦੀ ਪਛਾਣ ਸਾਹਮਣੇ ਆਵੇ ਤਾਂ ਜੋ ਹੋਰ ਹੇਅਰ ਸਟਾਈਲਿਸਟ ਅਤੇ ਕਾਰੋਬਾਰਾਂ ਦੇ ਨਾਲ ਇਹ ਘਟਨਾ ਮੁੜ ਨਾ ਵਾਪਰ ਸਕੇ। ਉਹ ਕਹਿੰਦੀ ਹੈ, ਮੇਰੀ ਇੱਛਾ ਹੈ ਕਿ ਇਹ ਲੋਕ ਬੇਨਕਾਬ ਹੋਣ ਤਾਂ ਜੋ ਕਿਸੇ ਹੋਰ ਦੀ ਮਿਹਨਤ ਨਾਲ ਅਜਿਹਾ ਨਾ ਹੋ ਸਕੇ। ਕੈਲਗਰੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਜਨਤਾ ਤੋਂ ਵੀ ਮਦਦ ਦੀ ਅਪੀਲ ਕਰ ਰਹੀ ਹੈ।